ਹਰੀ ਫੇਰ ਛਤਰਿਨ ਦਿਜੰ ਜੀਤ ਜੂਪੰ, ਦਿਜੰ ਆਰਤੰ ਤੀਰ ਰਾਮੰ ਪੁਕਾਰੰ, ਚਲਿਓ ਰੋਸ ਸ੍ਰੀ ਰਾਮ ਲੀਨੇ ਕੁਠਾਰੰ।
ਚੱਲਿਓ ਰੋਸ ਸ੍ਰੀ ਰਾਮ ਲੀਨੇ ਕੁਠਾਰੰ। ਸੱਸੇ ਦੇ ਪੈਰ ਚ ਰਾਰਾ ਪਾ ਦਿਓ, ਸ੍ਰੀ ਰਾਮ।
ਚਲਿਓ ਰੋਸ ਸ੍ਰੀ ਰਾਮ ਲੀਨੇ ਕੁਠਾਰੰ। ਭੁਜੰਗ। ਸੁਨਿਓ ਸਰਬ ਭੂਪੰ ਹਠੀ ਰਾਮ ਆਏ, ਸਭੰ ਜੁਧ ਕੋ ਸ਼ਸਤਰ ਅਸਤਰੰ ਬਨਾਏ। ਚੜੈ ਚੌਪ ਕੈ ਕੈ ਕੀਏ ਜੁਧ ਐਸੇ, ਮਨੋ ਰਾਮ ਸੋ ਰਾਵਣੰ ਲੰਕ ਜੈਸੇ। ਭੁਜੰਗ। ਲਗੇ ਸ਼ਸਤਰ ਅਸਤਰੰ ਲਖੇ ਰਾਮ ਅੰਗੰ, ਗਹੇ ਬਾਣ ਪਾਣੰ ਕੀਏ ਸਤਰ ਭੰਗੰ। ਭੁਜਾਹੀਣ ਏਕੰ ਸਿਰੰ ਹੀਣ ਕੇਤੇ, ਸਭੈ ਮਾਰ ਡਾਰੇ ਗਏ ਬੀਰ ਜੇਤੇ। ਭੁਜੰਗ। ਕਰੀ ਛਤਰਹੀਣੰ ਛਿਤੰ ਕੀਸ ਬਾਰੰ।
ਹਾਂ, ਛਿਤੰ ਅੱਡ ਹੈ, ਕੀਸ ਬਾਰੰ, 21 ਬਾਰੰ ਬਣ ਜੂਗਾ ਫਿਰ ਇਹ। 21 ਵਾਰੀ ਕੀਤੀ ਹੈ।
ਹਣੇ
ਉਚਾਰਨ 21 ਬਾਰੰ, ਛਿਤੰ ਕੀਸ ਬਾਰੰ। ਉਹਦੇ ਚੋਂ ਨਿਕਲ ਆਉਣੀ ਆ ਤੱਤੇ ਚੋਂ, ਚੇਪੀ ਚੋਂ।
ਹਣੇ ਐਸ ਹੀ ਭੂਪ ਸਰਬੰ ਸੁਧਾਰੰ, ਕਥਾ ਸਰਬ ਜੋ ਛੋਰ ਤੇ ਲੈ ਸੁਨਾਊ। ਹਿਰਦੈ ਗ੍ਰੰਥ ਕੇ ਬੜ ਪੇ ਤੇ ਡਰਾਊ। ਚੌਪਈ। ਕਰ ਜਗ ਮੋ ਇਹ ਭਾਂਤ ਅਖਾਰਾ, ਨਵਮ ਅਵਤਾਰ ਬਿਸ਼ਨ ਇਮ ਧਾਰਾ। ਅਬ ਵਰਨੋ ਦਸਮੋ ਅਵਤਾਰਾ, ਸੰਤ ਜਨਾ ਕਾ ਪ੍ਰਾਨ ਆਧਾਰਾ। ਇਤ ਸ੍ਰੀ ਬਚਿੱਤਰ ਨਾਟਕੇ ਨਵਮੋ ਅਵਤਾਰ ਕਥਨੰ। ਪਰਸਰਾਮ ਅਵਤਾਰ ਸਮਾਪਤ ਮਸਤ ਸੁਭ ਮਸਤ। ਸ੍ਰੀ ਭਗਉਤੀ ਜੀ ਸਹਾਇ। ਅਥ ਬ੍ਰਹਮਾ ਅਵਤਾਰ ਕਥਨੰ। ਚੌਪਈ। ਅਬ ਉਚਰੋ ਮੈਂ ਕਥਾ ਚਿਰਾਨੀ, ਜਿਮ ਉਪਜਿਓ ਬ੍ਰਹਮਾਸੁਰ ਗਿਆਨੀ।
ਬ੍ਰਹਮਾ ਸੁਰ ਗਿਆਨੀ। ਹਾਂ, ਬ੍ਰਹਮਾ ਅੱਡ, ਸੁਰ ਅੱਡ।
ਜਿਮ ਉਪਜਿਓ ਬ੍ਰਹਮਾ ਸੁਰ ਗਿਆਨੀ, ਚਤੁਰਾਨਨ ਅਘ ਔਗਨ ਹਰਤਾ, ਉਪਜਿਓ ਸਕਲ ਸ੍ਰਿਸ਼ਟ ਕੋ ਕਰਤਾ। ਚੌਪਈ। ਜਬ ਜਬ ਵੇਦ ਨਾਸ ਹੋਏ ਜਾਹੀ, ਤਬ ਤਬ ਪੁਨ ਬ੍ਰਹਮਾ ਪ੍ਰਗਟਾਹੀ। ਤਾਤੇ ਬਿਸ਼ਨ ਬ੍ਰਹਮ ਬਪ ਧਰਾ, ਚਤੁਰਾਨਨ ਕਰ ਜਗਤ ਉਚਰਾ। ਚੌਪਈ। ਜਬ ਹੀ ਬਿਸ਼ਨ ਬ੍ਰਹਮ ਬਪ ਧਰਾ, ਤਬ ਸਭ ਵੇਦ ਪਰਚੁਰ ਜਗ ਕਰਾ। ਸ਼ਾਸਤਰ ਸਿਮਰਤ ਸਕਲ ਬਨਾਏ, ਜੀਵ ਜਗਤ ਕੇ ਪੰਥ ਲਗਾਏ। ਚੌਪਈ। ਜੇ ਜੇ ਹੁਤੇ ਅਗਨ ਕੇ ਕਰਤਾ, ਤੇ ਤੇ ਭਏ ਪਾਪ ਤੇ ਹਰਤਾ। ਪਾਪ ਕਰਮ ਕਹਿ ਪ੍ਰਗਟ ਦਿਖਾਏ, ਧਰਮ ਕਰਮ ਸਭ ਜੀਵ ਚਲਾਏ। ਚੌਪਈ। ਇਹ ਬਿਧ ਭਇਓ ਬ੍ਰਹਮ ਅਵਤਾਰਾ, ਸਭ ਪਾਪਨ ਕੋ ਮੇਟਨ ਹਾਰਾ। ਪਰਜਾ ਲੋਕ ਸਭ ਪੰਥ ਚਲਾਏ, ਪਾਪ ਕਰਮ ਤੇ ਸਭੈ ਹਟਾਏ। ਦੋਹਰਾ। ਇਹ ਬਿਧ ਪਰਜਾ ਪਵਿੱਤਰ ਕਰ, ਧਰਿਓ ਬ੍ਰਹਮ ਅਵਤਾਰ।